ਨਮਸਕਾਰ ਜੀ। ਇਸ ਵੇਲੇ ਅਸੀਂ ਅ, ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੀ ਵਾਰਡ ਨੰਬਰ ਚਾਰ ਸਿਉਂਟੀ ਤਰਫ ਨਰੋਟ ਜੈਮਲ ਸਿੰਘ ਵਿੱਚ ਖੜ੍ਹੇ ਹਾਂ ਔਰ ਹੁਣੇ ਅਸੀਂ ਜਿਹੜਾ ਹੈ ਅ, ਦਰਿਆ ਰਾਵੀ ਤੁਸੀਂ ਪੱਕਾ ਬੰਨ ਇੱਥੋਂ ਅਸੀਂ ਦੇਖ ਕੇ ਆਏ ਹਾਂ ਕਿ ਜਿੱਥੇ ਲਗਾਤਾਰ ਕਟਾਵ ਜਿਹੜਾ ਉਹ ਚੱਲ ਰਿਹਾ ਔਰ ਅ, ਅਗਰ ਇਹ ਕਟਾਵ ਨਹੀਂ ਰੁਕਿਆ ਤੇ ਇਹ ਤੁਸੀਂ ਦੇਖ ਰਹੇ ਹੋ ਕਿ ਇਹ ਵਾਰਡ ਨੰਬਰ ਚਾਰ ਸਭ ਤੋਂ ਪਹਿਲਾਂ ਜਿਹੜਾ ਇਸ ਏਰੀਆ ਨੂੰ ਜਿਹੜਾ ਆ ਉਹ ਨੁਕਸਾਨ ਪਹੁੰਚਾਏਗਾ, ਕਿਉਂਕਿ ਇੱਥੋਂ ਬਿਲਕੁਲ ਕਰੀਬ ਜਿਹੜੀ ਹੈ ਤੁਸੀਂ ਹੈਗੀ ਹੈ ਔਰ ਤੁਸੀਂ ਦੇ ਬਿਲਕੁਲ ਕਰੀਬ ਜਿਹੜਾ ਪਾਣੀ ਜਿਹੜਾ ਪਹੁੰਚ ਚੁੱਕਿਆ ਔਰ ਅੱਗੇ ਮਾਈਨਿੰਗ ਦੇ ਨਾਲ ਬਹੁਤ ਵੱਡੇ ਵੱਡੇ ਜਿਹੜੇ ਗੱਡੇ ਪਏ ਹੋਏ ਨਾ, ਲਗਭਗ ਵੀਹ ਵੀਹ ਪੱਚੀ ਪੱਚੀ ਫੁੱਟ ਗਹਿਰਾਈ ਦੇ ਉੱਤੇ ਮਾਈਨਿੰਗ ਹੋਈ ਹੈ। ਇਹ ਜਿਹੜਾ ਤੁਸੀਂ ਗ੍ਰੀਨ ਏਰੀਆ ਦੇਖ ਰਹੇ ਹੋ, ਇੱਥੇ ਸ- ਇਹਦੇ ਨਾਲ ਹੀ ਜਿਹੜੀ ਹੈ ਮਾਈਨਿੰਗ ਦੇ ਬੜੇ ਵੱਡੇ ਜਿਹੜੇ ਆ ਉਹ ਤਲਾਬ ਬਣੇ ਹੋਏ ਨੇ। ਔਰ ਬਾਈ ਦੇ ਵੇ ਅਗਰ ਪਾਣੀ ਇੱਧਰੋਂ ਤੁਸੀਂ ਜਿਹੜੀ ਕਰੈਕ ਹੋ ਜਾਂਦੀ ਹੈ, ਟੁੱਟ ਜਾਂਦੀ ਹੈ, ਡੈਮੇਜ ਹੋ ਜਾਂਦੀ ਹੈ, ਤੇ ਸਾਰੇ ਦਾ ਸਾਰਾ ਪਾਣੀ ਜਿਹੜਾ ਇੱਧਰੋਂ ਜਿਹੜਾ ਐਂਟਰ ਹੋ ਸਕਦਾ। ਇਹ ਜਿਸ ਤਰਫ ਮੈਂ ਕੈਮਰਾ ਕਰਿਆ, ਇਸ ਤਰਫੋਂ ਜਿਹੜਾ ਪੱਕਾ ਬੰਨ ਬਣਿਆ ਹੋਇਆ ਔਰ ਪੱਕਾ ਬੰਨ ਜਿਹੜਾ ਉਹ ਇਸ ਲਈ ਉਹਨੂੰ ਜ਼ਬਰਦਸਤ ਜਿਹੜੀ ਖਾਰ ਜਿਹੜੀ ਲਗਾਤਾਰ ਜਿਹੜੀ ਉਹ ਚੱਲ ਰਹੀ ਹੈ। ਅਗਰ ਇਹ ਖਾਰ ਜਾਰੀ ਰਹਿੰਦੀ ਹੈ ਤੇ ਇਸ ਅ, ਵਾਰਡ ਨੰਬਰ ਚਾਰ ਨੂੰ ਸਭ ਤੋਂ ਪਹਿਲਾਂ ਜਿਹੜਾ ਉਹ ਪ੍ਰਭਾਵਿਤ ਕਰੇਗੀ। ਔਰ ਅਸੀਂ ਇੱਥੇ ਪਿੰਡ ਦੇ ਵਿੱਚ ਆਇਆ, ਪਿੰਡ ਵਾਸੀਆਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਜਿਹੜਾ ਉਹ ਕਿਸ ਤਰ੍ਹਾਂ ਫੀਲ ਕਰਦੇ ਹੋ। ਇੱਥੇ ਅ, ਗੱਲ ਕਰਦੇ ਹਾਂ ਅਸੀਂ, ਇਹ ਵਾਰਡ ਨੰਬਰ ਚਾਰ ਦੇ ਐਮਸੀ ਹੈ ਕਰਮਚੰਦ ਜੀ। ਅ, ਕਰਮਚੰਦ ਜੀ, ਅਸੀਂ ਦੇਖ ਕੇ ਆਏ ਹਾਂ ਉੱਥੇ ਤੇ ਬੜੀ ਅ, ਅ, ਬੁਰੀ ਤਰ੍ਹਾਂ ਨਾਲ ਖਾਰ ਲੱਗੀ ਹੋਈ ਹੈ, ਢਾਹ ਲੱਗੀ ਹੋਈ ਹੈ ਅ, ਪੱਕੇ ਬੰਨ ਨੂੰ। ਤੇ ਅਗਰ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ ਤੇ ਇਹ ਫਿਰ ਇਹ ਜਿਹੜਾ ਨਰੋਟ ਜੈਮਲ ਸਿੰਘ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜੀ ਵਾਰਡ ਹੈ ਇਹਨੂੰ ਜਿਹੜਾ ਹੈ ਨੁਕਸਾਨ ਹੋ ਸਕਦਾ।
ਹਾਂ ਸਰ, ਕੱਲ੍ਹ ਮੈਂ ਦੇਖਿਆ ਸੀ ਤੇ ਮੇਰੇ ਨਾਲ ਹੋਰ ਵੀ ਪਬਲਿਕ ਪਿੰਡ ਦੀ ਨਰੋਟ ਦੀ ਸਾਰੀ ਗਈ ਦੀ ਸੀ। ਤੇ ਉੱਥੇ ਦੇ ਹਾਲਾਤ ਜਿਹੜੇ ਨਾ ਇੱਦਾਂ ਦੇ ਹੋ ਗਏ ਆ ਕਿ ਉਹ ਸੱਤਰ ਅੱਸੀ ਫੁੱਟ ਅੱਗੇ ਪਾਣੀ ਵਗਦਾ ਰਿਹਾ ਪਹਿਲਾਂ। ਇੱਥੇ ਡੀਸੀ ਇੱਕ ਬਵਿਸਟਾ ਆਇਆ ਸੀ, ਉਹਨੇ ਪੱਕਾ ਬੰਨ੍ਹ ਬਣਾਇਆ। ਜਦੋਂ ਪਚਵੰਜਾ 'ਚ ਹੜ੍ਹ ਆਇਆ ਨਾ, ਤੇ ਉਹ ਇਹੋ ਪਾਣੀ ਟੁੱਟ ਕੇ ਤੇ ਦਰਿਆ ਨਰੋਟ, ਜੈਮਲ ਸਿੰਘ, ਕੁੱਲੀਆਂ, ਜਿੰਨੇ ਵੀ ਪਿੰਡ ਤਕਰੀਬਨ ਆ ਸਾਰੇ ਰੁੜ ਗਏ ਸੀ। ਤੇ ਉਦੋਂ ਦਾ ਬੰਨ੍ਹ ਵੱਜੇ ਦਾ ਪਝੱਤਰ ਸੱਤਰ ਪਝੱਤਰ ਸਾਲ ਦਾ ਬੰਨ੍ਹ ਇਹ ਪੱਕਾ ਵੱਜੇ ਦਾ, ਤੇ ਅਜੇ ਤੱਕ ਉਹ ਸਾਡੇ ਪਿੰਡ ਨੂੰ ਸੇਫਟੀ ਰੱਖੀ। ਅਠਾਸੀ 'ਚ ਵੀ ਪਾਣੀ ਆਇਆ ਸੀ ਤੇ ਇਹਨੇ ਬਚਾ ਦਿੱਤਾ, ਇਹ ਪੱਕੇ ਬੰਨ੍ਹ ਨੇ ਬਚਾਇਆ ਸੀ। ਪਰ ਅੱਜ ਉਹ ਪੱਕੇ ਬੰਨ੍ਹ ਹੀ ਖਤਰੇ ਵਿੱਚ ਹੈ। ਪੱਕਾ ਬੰਨ੍ਹ ਜੇ ਰੁੜਦਾ ਹੈ, ਉਹਦੇ ਥੱਲੇ ਪਾਣੀ ਤੇ ਆ ਹੀ ਗਿਆ ਸਰ, ਤੇ ਜੇ ਉਹ ਰੁੜਦਾ ਪਾਣੀ ਅਹ, ਪੱਕਾ ਬੰਨ੍ਹ, ਤੇ ਇਹਦੇ ਨਾਲ ਇਹ ਹੈ ਕਿ ਸਾਡਾ ਪਿੰਡ ਜਿਹੜਾ ਸਿਮਟੀ ਵਾਰਡ ਨੰਬਰ ਚਾਰ ਹੈ, ਇਹ ਤੇ ਪਹਿਲੀ ਚਪੇਟ 'ਚ ਆਏਗਾ, ਕਿਉਂਕਿ ਪਾਣੀ ਦੀ ਸੋਟੀ ਵੀ ਇੱਧਰ ਦੀ ਹੈ ਨਾ। ਤੇ ਇਹ ਰੁ- ਪਹਿਲੇ ਨੰਬਰ ਤੇ ਸਿਮਟੀ ਰੁੜੇਗੀ, ਉਹਦੇ ਬਾਅਦ 'ਚ ਫਿਰ ਜਿਹੜੇ ਬਾਕੀ ਪਿੰਡ ਨਰੋਟ, ਕੁੱਲੀਆਂ, ਮਾਨ ਸਿੰਘਪੁਰ, ਬਹਾਦਰਪੁਰ, ਜੋ ਵੀ ਆ, ਕੋਲੀਆਂ, ਪੰਮਾ ਪੋਲਾ, ਇਹ ਸਾਰੇ ਪਿੰਡ ਜਿਹੜੇ ਕਿ ਤਕਰੀਬਨ ਵਿਨਾਸ਼ ਹੋ ਜਾਣੇ ਆ। ਬਹੁਤ ਖਤਰੇ ਦੀ ਘੰਟੀ ਵੱਜ ਰਹੀ ਹੈ ਸਾਡੇ ਪੱਕੇ ਬੰਨ੍ਹ ਤੇ।
ਪਿੱਛੋਂ ਪਾਣੀ ਤੇ ਬੰਦ ਨਹੀਂ ਹੋ ਰਿਹਾ?
ਪਾਣੀ ਫਿਰ ਸਰ ਉੱਪਰ ਬਰਸਾਤਾਂ ਹੋਣ ਡੀਆਂ ਨੇ, ਬੱਦਲ ਫਟਣ ਦੇ ਨੇ ਤੇ ਡੈਮ ਵਿੱਚ ਪਾਣੀ ਪਹਿਲੇ ਹੀ ਓਵਰਫਲੋ ਪੂਰਾ ਭਰੋਏ ਦਾ, ਤੇ ਉਹ ਫਿਰ ਪਾਣੀ ਕਿੱਦਾਂ ਬੰਦ ਹੋਣਾ? ਪਾਣੀ ਤੇ ਪਿੱਛੋਂ ਬੰਦ ਨਹੀਂ ਹੋਣ ਦਾ, ਪਾਣੀ ਹੋਣਾ ਵੀ ਨਹੀਂ, ਕਿਉਂਕਿ ਬਾਰਿਸ਼ ਨਾਲ ਕੁਦਰਤ ਨਾਲ ਤੇ ਕੋਈ ਵੀ ਨਹੀਂ ਖਿਲਵਾੜ ਕਰ ਸਕਦਾ। ਇਹ ਕੁਦਰਤ ਦਾ ਕਹਿਰ ਹੈ ਸਰ।
ਤੇ ਫਿਰ ਫਿਰ ਇਹਦਾ ਭਾਵ ਇਹ ਹੈ ਕਿ ਲਗਾਤਾਰ ਇੱਥੇ ਖਤਰਾ ਬਣਿਆ ਹੋਇਆ।
ਹਾਂ, ਇੱਥੇ ਤੇ ਖਤਰਾ ਸਰ। ਰਾਤ ਨੂੰ ਵੀ ਕਈ ਘਰ ਜਿਹੜੇ ਰਾਤ ਨੂੰ ਜਿਹੜੇ ਵੱਡੇ ਵੱਡੇ ਜਿਹਨਾਂ ਕੋਲ ਗੱਡੀਆਂ ਨੇ, ਜਿਹਨੇ ਹੋਰ ਬਣਨਾ, ਉਹ ਰਾਤ ਨੂੰ ਇੱਥੋਂ ਆਪਣੇ ਫੈਮਿਲੀ ਨੂੰ ਲੈ ਕੇ ਤੇ ਕਠੂਏ ਚੱਲ ਜਾਂਦੀਆਂ ਨੇ।
ਹਾਂ, ਠੀਕ ਹੈ,
ਆ ਤੇ ਉਹ ਸਵੇਰੇ ਤੜਕੇ ਆ ਜਾਂਦੀ ਨੇ ਮਾਹੌਲ ਦੇਖ ਕੇ। ਪਰ ਜਿੱਲੇ ਪਾਣੀ ਥੋੜ੍ਹਾ ਜਿਹਾ ਵੀ ਵਧਿਆ ਨਾ ਹੁਣ ਦ- ਰਾਵੀ ਦੇ ਵਿੱਚ, ਤੇ ਹੁਣ ਤੇ ਖਤਰਾ ਹੀ ਖਤਰਾ ਹੈ, ਜਾਣੀ ਕਿ ਉਹ ਪੱਕਾ ਬੰਨ ਟੁੱਟਣ ਦੀ ਸਰਹੱਦ ਹੈ ਤੇ ਉਹ ਪਾਣੀ ਦੀ ਸਿੱਧੀ ਛੋਟ ਜਿਹੜੀ ਸਿਮਟੀ ਪਿੰਡ ਵਾਰਡ ਨੰਬਰ ਚਾਰ ਚ ਆਣੀ ਹੈ, ਤੇ ਸਿਮਟੀ ਤੇ ਰੁੜਨਾ ਹੀ ਰੁੜਨਾ, ਤੇ ਬਾਕੀ ਹੋਰ ਫਿਰ ਨਰੋਟ ਜਿਹੜਾ ਐਰਾ ਵਗੈਰਾ ਇਹ ਬਚਣਾ ਵੀ ਨਹੀਂ ਕੋਈ ਵੀ।
ਠੀਕ ਹੈ। ਇਹ ਸਾਡੇ ਨਾਲ ਜਿਹੜੇ ਆਪਣੇ ਐਕਸ ਸਰਪੰਚ
ਇਹ ਪਾਣੀ ਦੇ ਬਹੁਤ।
ਹਾਂ, ਗੱਲ ਠੀਕ ਹੈ।
ਕਮਲੇਸ਼ ਜੀ ਬੈਠੇ ਆ ਨਾ। ਅਜੇ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਇਹਦੇ ਬਾਰੇ ਯਾਰ, ਸਾਰਾ ਕਸੂਰ ਪ੍ਰਸ਼ਾਸਨ ਦਾ।
ਜੀ।
ਇਹ ਮਹਿਕਮੇ ਨਾਲ ਰਲ ਕੇ ਤੇ ਪ੍ਰਸ਼ਾਸਨ ਨਾਲ ਰਲ ਕੇ, ਇਰੀਗੇਸ਼ਨ ਡਿਪਾਰਟਮੈਂਟ ਤੇ ਆਪਣੇ ਪ੍ਰਸ਼ਾਸਨ ਰਲ ਕੇ ਪੰਜ ਪੰਜ ਹਜ਼ਾਰ ਦੀ ਇੱਕ ਗੱਡੀ ਵੇਚੀ ਹੈ।
ਹੂੰ
ਕਰੀਬਨ ਰੋਜ਼ ਦੀ ਹਜ਼ਾਰ ਗੱਡੀ ਜਾਂਦੀ ਰਹੀ ਹੈ। ਦੋ ਸੌ ਫੁੱਟ ਬੰਨ੍ਹ ਤੋਂ ਪਰੇ ਸੀ ਪਾਣੀ।
ਹੂੰ ਹੂੰ
ਉਸ ਵੇਲੇ ਕੋਈ ਮੈਨਿੰਗ ਸਾਰੇ ਬੰਦ ਸੀ, ਇਹਨੇ ਆਪ ਫਟਾਈ ਹੈ, ਮੈਨਿੰਗ ਆਪ ਫਟਾਈ ਹੈ ਤੇ ਖਤਰੇ ਤੇ ਇਹਨੇ ਆਪੇ ਸਾਡੇ ਮੁੱਲ ਲਿਆ।
ਹੂੰ ਹੂੰ ਹੂੰ
ਨਹੀਂ ਤੇ ਪਾਣੀ ਤੋਂ ਉੱਤੇ ਲਾਗੇ ਵੱਜਦਾ ਹੀ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਤੇ ਪ੍ਰਸ਼ਾਸਨ ਨੇ ਸਾਰਾ ਰਲ ਕੇ ਤੇ ਮਹਿਕਮੇ ਰਲ ਕੇ ਜਿਹੜੇ ਤੇ ਲੱਗੇ ਦੇ ਸੀ, ਜੇਈ ਹੈ, ਐਸ ਡੀ ਓ ਵਗੈਰਾ ਵਗੈਰਾ, ਸਾਰੇ ਇਹਨਾਂ ਰਲ ਕੇ ਕੰਮ ਕਰਾਇਆ। ਖਤਰੇ 'ਚ ਤਾਂ ਹੁਣ ਇਕੱਲਾ ਨਰੋਟ ਚਾਰ ਨੰਬਰ ਵਾਰਡ ਨਹੀਂ ਹੈ, ਨਰੋਟ ਵੀ ਨਾਲ ਹੀ ਵਿੱਚ ਖਤਰੇ 'ਚ ਹੈ।
ਹੂੰ ਹੂੰ ਇਹ ਬਜ਼ੁਰਗ ਹੈਗਾ ਸਾਡੇ ਨਾਲ, ਇਹਨਾਂ ਦਾ ਕਾਫੀ ਵੱਡਾ ਜਿਹੜਾ ਤਜਰਬਾ ਹੈਗਾ ਇੱਥੋਂ ਇਸ ਦਰਿਆ ਦਾ। ਨਹੀਂ, ਤੁਸੀਂ ਇਹ ਮਤਲਬ ਕਿ ਦੇਖਦੇ ਹੋ ਕਿੰਨਾ ਇਹ ਜਿਹੜਾ ਦਰਿਆ ਜਿਹੜਾ ਬਿਲਕੁਲ ਤੁਹਾਡੇ ਲਾਗੇ ਆ ਪਹੁੰਚਿਆ, ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਮਤਲਬ ਕਿ ਮਹਿਸੂਸ ਕਰਦੇ ਹੋ ਇਸ ਲਈ ਤੁਹਾਡੀ ਮਤਲਬ ਕਿ ਨੁਕਸਾਨ ਹੋ ਸਕਦਾ ਹੈ ਕੱਲ੍ਹ ਨੂੰ ਇੱਥੇ ਆ ਜਾਂਦਾ ਤੇ?
ਬੜਾ ਨੁਕਸਾਨ ਹੋ ਗਿਆ। ਹਾਂ, ਨੁਕਸਾਨ ਤਾਂ ਹੈ ਹੀ ਹੈ।
ਹਾਂਜੀ, ਤੇ ਤੁਹਾਡੇ ਕੋਲੇ ਹੁਣ ਕੋਈ ਅੱਜ ਤੱਕ ਕੋਈ ਸ਼ਾਸਨ ਪ੍ਰਸ਼ਾਸਨ ਦਾ ਬੰਦਾ ਆਇਆ ਤੁਹਾਨੂੰ? ਕੋਈ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ।
ਕੋਈ ਮਤਲਬ ਜਿਹੜਾ ਇਹ ਟੁੱਟ ਰਿਹਾ ਬੰਨ, ਟੁੱਟ ਰਿਹਾ ਜਿਹੜਾ ਆ, ਖਾਰ ਲੱਗੀ ਹੋਈ ਹੈ, ਇਹਨੂੰ ਰੋਕਣ ਵਾਸਤੇ ਕੋਈ ਪ੍ਰਬੰਧ ਕੀਤੇ ਕੋਈ ਪ੍ਰਸ਼ਾਸਨ ਨੇ?
ਕੋਈ ਨਹੀਂ ਕੀਤਾ, ਕੱਖ ਨਹੀਂ ਕੀਤਾ।
ਕੁਛ ਨਹੀਂ ਕੀਤਾ ਹੈਗਾ। ਤੇ ਤੁਹਾਡਾ ਕੋਈ ਮਤਲਬ ਕਿ ਅੱਗੇ ਪਿੱਛੇ ਕਿਤੇ ਦੂਰ ਕੋਈ ਰਹਿਣ ਵਾਸਤੇ ਹੋਰ ਕੋਈ ਟਿਕਾਣਾ ਹੈਗਾ ਇਸ ਤੋਂ ਇਲਾਵਾ?
ਟਿਕਾਣਾ ਹੈ ਟਿਕਾਣਾ ਇੱਥੋਂ। ਕੋਈ ਕੋਠੀਆਂ
ਗਰੀਬ ਜਨਤਾ ਇਹਦੇ ਉਹ ਕਿੱਥੇ ਟਿਕਾਣਾ।
ਰਾਜ ਨਹੀਂ ਕੋਈ।
ਤੁਸੀਂ ਦੇਖ ਰਹੇ ਹੋ ਕਿ ਇਹ ਪਿੰਡ ਦੇ ਵਾਰਡ ਨੰਬਰ ਚਾਰ ਦੇ ਪੂਰੇ ਜਿਹੜੇ ਵਾਸੀ ਹੈਗੇ ਇੱਥੇ, ਔਰ ਇਹ ਪੂਰਾ ਦਾ ਪੂਰਾ ਜਿਹੜਾ ਮੁਹੱਲਾ ਹੈਗਾ ਹੈ, ਪੂਰਾ ਜਿਹੜਾ ਹੈ ਮੈਂ ਸਮਝਦਾ ਕਿ ਮਜ਼ਦੂਰ ਮੁਹੱਲਾ ਹੈਗਾ। ਮੁਲਾਜ਼ਮ ਵਗੈਰਾ ਇੱਥੇ ਇੱਕ ਦੋ ਨੂੰ ਛੱਡ ਕੇ ਬਾਕੀ ਜਿਹੜਾ ਸਾਰੇ ਜਿਹੜੇ ਆ ਮਜ਼ਦੂਰ ਹੈਗੇ ਆ। ਔਰ ਇਹਨਾਂ ਕੋਲ ਇੱਥੇ ਜਗ੍ਹਾ ਵੀ ਜਿਹੜੀ ਆ ਥੋੜ੍ਹੀ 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 ਜਗ੍ਹਾ, ਘੱਟ ਹੀ ਜਗ੍ਹਾ ਹੈਗੀ ਹੈ ਰਹਿਣ ਵਾਸਤੇ। ਔਰ ਅੱਗੇ ਪਿੱਛੇ ਵੀ ਇਹਨਾਂ ਕੋਲ ਕੋਈ ਵੀ ਨਾ ਕੋਈ ਜ਼ਮੀਨ ਹੈਗੀ ਹੈ, ਨਾ ਕੋਈ ਜਾਇਦਾਦ ਹੈਗੀ ਹੈ ਕਿ ਬਾਈ ਦੇ ਵੇ ਕੱਲ੍ਹ ਨੂੰ ਜਿਹੜਾ ਇਸ ਪਾਸੇ ਜਿਹੜਾ ਦਰਿਆ ਦਾ ਰੁੱਖ ਬਦਲ ਜਾਂਦਾ ਤੇ ਇਹਨਾਂ ਨੂੰ ਇੱਕ ਵੱਡਾ ਜਿਹੜਾ ਨੁਕਸਾਨ ਹੋ ਸਕਦਾ। ਔਰ ਇਹ ਆਲਰੇਡੀ ਜਿਹੜੇ ਗਰੀਬ ਪਰਿਵਾਰ ਹੈਗੇ ਆ, ਮਜ਼ਦੂਰ ਪਰਿਵਾਰ ਹੈਗੇ ਆ, ਔਰ ਇਹਨਾਂ ਨੂੰ ਜਿਹੜਾ ਹੈ ਜ਼ਿਆਦਾ ਜਿਹੜਾ ਹੈ ਇਹ ਇਸ ਦਾ ਜਿਹੜਾ ਪ੍ਰਭਾਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ। ਤੇ ਇਸ ਕਰਕੇ ਅਸੀਂ ਸ਼ਾਸਨ ਔਰ ਪ੍ਰਸ਼ਾਸਨ ਨੂੰ ਜਿਹੜਾ ਆ ਉਹ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਉਹਨਾਂ ਦੇ ਕੰਨਾਂ ਤੱਕ ਕਿ ਇਹਨਾਂ ਲੋਕਾਂ ਦੇ ਬਾਰੇ ਵੀ ਸੋਚੋ। ਇਹ ਵੱਡਾ ਜਿਹੜਾ ਨੁਕਸਾਨ ਜਿਹੜਾ ਹੈ ਇਹਨਾਂ ਦੇ ਸਿਰ ਦੇ ਉੱਤੇ, ਇਹ ਵੱਡਾ ਇੱਕ ਖਤਰਾ ਜਿਹੜਾ ਇਹਨਾਂ ਦੇ ਸਿਰ ਦੇ ਉੱਤੇ ਮੰਡਰਾ ਰਿਹਾ ਔਰ ਸ਼ਾਸਨ ਔਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜਿਹੜੇ ਬਿਲਕੁਲ ਜਿਹੜੀ ਜੂੰ ਨਹੀਂ ਸਰਕ ਰਹੀ ਹੈਗੀ ਹੈ। ਅਸੀਂ ਜਿਹੜੇ ਆ ਮਾਨਯੋਗ ਮੰਤਰੀ ਸਾਹਿਬ ਨੂੰ ਔਰ ਮਾਨਯੋਗ ਡੀਸੀ ਪਠਾਨਕੋਟ ਨੂੰ ਜਿਹੜਾ ਆ ਇਹ ਕਹਿਣਾ ਚਾਹੁੰਦੇ ਆ ਕਿ ਤੁਰੰਤ ਕਾਰਵਾਈ ਕਰਕੇ ਇਸ ਇਲਾਕੇ ਦਾ ਜਿਹੜਾ ਜਾਇਜ਼ਾ ਲਿਆ ਜਾਏ ਔਰ ਜੋ ਯੋਗ ਪ੍ਰਬੰਧ ਤੁਹਾਡੀ ਤਰਫੋਂ ਕੀਤੇ ਜਾਂਦੇ ਆ ਔਰ ਇਮੀਡੀਏਟਲੀ ਉਹ ਕੀਤੇ ਜਾਣ ਤਾਂ ਕਿ ਇਸ ਇਲਾਕੇ ਨੂੰ ਜਿਹੜਾ ਉਹ ਬਚਾਇਆ ਜਾ ਸਕੇ। ਧੰਨਵਾਦ।